ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਦੋਂ ਤੁਸੀਂ ਮੇਰੀ ਪਹਿਲਾਂ ਵੀਡੀਓ ਦੇਖੀ ਸੀ, ਉਸ ਤੋਂ ਬਾਅਦ ਕੋਈ ਵੀਡੀਓ ਵਗੈਰਾ ਬਣੀ ਨਹੀਂ ਹੈਗੀ। ਪਰ ਮੈਨੂੰ ਐਂ ਸੀਗਾ ਵੀ ਜਿੰਨੇ ਵੀ ਲੋਕੀ ਮੇਰੇ ਨਾਲ ਜੁੜੇ ਨੇ, ਜ਼ਰੂਰ ਤੋਂ ਟੈਨਸ਼ਨ ਕਰਦੇ ਨੇ, ਫਿਕਰ ਕਰਦੇ ਨੇ, ਪੁੱਛਦੇ ਨੇ ਵੀ ਤੁਸੀਂ ਕਿਵੇਂ ਹੋ। ਮੈਂ ਸੋਚਿਆ ਇੱਕ ਛੋਟੇ ਜਿਹੀ ਵੀਡੀਓ ਬਣਾ ਕੇ ਦੱਸਦਾ। ਮੇਰੇ ਕੁਛ ਨਹੀਂ, ਥੋੜ੍ਹੀ ਜਿਹੀ ਇਨਫੈਕਸ਼ਨ ਵਗੈਰਾ, ਲੀਵਰ 'ਚ ਸੋਜ ਵਗੈਰਾ ਜੀ ਹੋ ਗਈ ਸੀਗੀ, ਖਾਸੀਆਂ ਦਿੱਕਤਾਂ ਜਿਹੀਆਂ ਇਕੱਠੀਆਂ ਹੋ ਗਈਆਂ। ਉਹਦੀ ਵਜ੍ਹਾ ਤੋਂ ਇੱਕਦਮ ਜਿਹੜੀ ਆ ਘਬਰਾਹਟ ਹੋਣ ਲੱਗ ਗਈ, ਕਿਉਂਕਿ ਇੱਕ ਤਾਂ ਬਹੁਤ ਜ਼ਿਆਦਾ ਸਟਰੋਂਗ ਨੇ, ਗਰਮ ਨੇ ਉਹ ਦਵਾਈਆਂ ਜਿਹੜੀਆਂ ਚੱਲਦੀਆਂ ਨੇ, ਉੱਪਰ ਦੀ ਲੀਵਰ 'ਚ ਜ਼ਖਮ ਹੋ ਗਏ, ਸੋਜ ਆ ਗਈ ਲੀਵਰ ਨੂੰ ਅਤੇ ਉਹਦੀ ਵਜ੍ਹਾ ਤੋਂ ਦਿੱਕਤ ਹੈ ਜਿਹੜੀ ਜ਼ਿਆਦਾ ਵੱਧ ਗਈ। ਕੋਈ ਵੀ ਚੀਜ਼ ਖਾ ਪੀ ਰਹੀ ਸੀਗੀ, ਬਸ ਕੀ ਹੋਈ ਜਾ ਰਿਹਾ ਸੀ ਕਿ ਉਹਦੇ ਨਾਲ ਜਿਵੇਂ ਵੀ ਕੋਈ ਚੀਜ਼ ਖਾ ਪੀ ਰਹੀ ਸੀ, ਉਹਦੇ ਨਾਲ ਮਤਲਬ ਉਲਟੀਆਂ ਆਈ ਜਾਂਦੀਆਂ ਸੀ। ਘਬਰਾਹਟ ਇੰਨੀ ਜ਼ਿਆਦਾ ਹੋਣ ਲੱਗੀ ਸੀ ਕਿ ਇੱਕ ਮਿੰਟ ਲਈ ਵੀ ਬੈਠ ਜਾਂਦੀ ਸੀ, ਐਵੇਂ ਲੱਗਣ ਲੱਗ ਜਾਂਦਾ ਸੀ ਕਿ ਰੋਈ ਜਾਵਾਂ। ਅਤੇ ਫਿਰ ਟੈਸਟ ਵਗੈਰਾ ਕਰਾਏ ਨੇ ਅਤੇ ਹੁਣ ਜਿਹੜਾ ਟਰੀਟਮੈਂਟ ਚੱਲ ਰਿਹਾ ਅਤੇ ਵਾਹਿਗੁਰੂ ਦੀ ਮਿਹਰ ਦੇ ਨਾਲ ਪਹਿਲਾਂ ਨਾਲੋਂ ਬਹੁਤ ਠੀਕ ਹਾਂ। ਅਤੇ ਬਾਕੀ ਸਾਰੇ ਜਾਣੇ ਦੁਆਵਾਂ ਕਰਿਓ, ਦਿਓ ਦੁਆ ਕਿ ਠੀਕ ਹੋ ਜਾਂ। ਅਤੇ ਮੇਰੇ ਬਿਨਾਂ ਕਹੇ ਵੀ ਤੁਸੀਂ ਮੇਰੇ ਲਈ ਬਹੁਤ ਦੁਆ ਕਰਦੇ। ਮੈਨੂੰ ਲੱਗਦਾ ਹੈ ਵੀ ਇਹੀ ਇੱਕ ਵਜ੍ਹਾ ਹੈਗੀ ਵੀ ਜਿਹੜੀ ਹਰ ਵਾਰ ਇੰਨੀ ਜ਼ਿਆਦਾ ਤਬੀਅਤ ਖਰਾਬ ਹੋ ਜਾਂਦੀ ਹੈ ਅਤੇ ਫਿਰ ਵੀ ਉੱਠਦੀ ਹਾਂ, ਬੋਲਦੀ ਹਾਂ, ਕੁਛ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਬਸ ਤੁਹਾਡੀਆਂ ਜਿਹੜੀਆਂ ਦੁਆਵਾਂ ਨੇ ਉਹ ਹੀ ਖਿੱਚੀ ਫਿਰਦੀਆਂ ਨੇ। ਅਤੇ ਹਰ ਵਾਰ ਦੀ ਤਰ੍ਹਾਂ ਬਹੁਤ ਜਲਦੀ ਬਸ ਠੀਕ ਹੋ ਕੇ ਕਰਾਂ ਤੁਹਾਡੇ ਨਾਲ ਗੱਲਬਾਤ। ਪਹਿਲਾਂ ਨਾਲੋਂ ਬਹੁਤ ਫਰਕ ਹੈ, ਟੈਨਸ਼ਨ ਵਾਲੀ ਕੋਈ ਗੱਲ ਨਹੀਂ। ਬੋਤਲਾਂ ਵਗੈਰਾ ਲੱਗ ਰਹੀਆਂ ਨੇ ਅਤੇ ਇੱਕ ਦੋ ਲਵਾਉਣੀਆਂ ਨੇ। ਇੱਕ ਦੋ ਲਵਾਉਣ ਤੋਂ ਬਾਅਦ ਜਿਹੜਾ ਹੈਗਾ ਡਾਕਟਰ ਨੇ ਕਿਹਾ ਵੀ ਹੰਡਰਡ ਪਰਸੈਂਟ ਜਿਹੜਾ ਫਰਕ ਪੈ ਜਾਊਗਾ, ਠੀਕ ਹੋ ਜਾਓਗੇ। ਅਤੇ ਜਿਹੜੀ ਫਿਰ ਬ੍ਰੇਨ ਦੀ ਦਵਾਈ ਚੱਲਦੀ ਪਈ ਹੈ, ਉਹਨੂੰ ਫਿਰ ਸਟਾਰਟ ਕਰਾਂਗੇ। ਮਤਲਬ ਉਨੇ ਟਾਈਮ ਲਈ ਉਹ ਬੰਦ ਕੀਤੀ ਹੋਈ ਹੈ, ਕਿਉਂਕਿ ਲੀਵਰ 'ਚ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈਗੀ ਅਤੇ ਕੁਛ ਵੀ ਪਚ ਵਗੈਰਾ ਨਹੀਂ ਰਿਹਾ। ਬਸ ਇਹੀ ਇੰਨਾ ਕੀ ਸੀਗਾ ਕਿ ਮੈਨੂੰ ਇਹ ਸੀਗਾ ਵੀ ਜਿੰਨਾ ਮੈਂ ਦੱਸ ਸਕਦੀ ਹਾਂ ਬੋਲ ਕੇ ਆਪਣੀ ਹੈਲਥ ਦਾ, ਤੁਹਾਨੂੰ ਦੱਸ ਦੇਵਾਂ, ਕਿਉਂਕਿ ਬਹੁਤ ਜ਼ਿਆਦਾ ਇੰਸਟਾ 'ਤੇ ਵੀ ਇੰਨੇ ਮੈਸੇਜ ਆਉਂਦੇ ਨੇ ਵੀ ਕੀ ਦਿੱਕਤ ਚੱਲ ਰਹੀ ਹੈ, ਕਿਵੇਂ ਹੋ। ਸੋ ਬਸ ਪਹਿਲਾਂ ਨਾਲੋਂ ਬਹੁਤ ਠੀਕ ਆ, ਵਾਹਿਗੁਰੂ ਦੀ ਮਿਹਰ ਹੈ ਕਿ ਤੁਹਾਡੇ ਸਾਹਮਣੇ ਆ, ਸਹੀ ਸਲਾਮਤ ਆ। ਬਾਕੀ ਹੋਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਬਹੁਤ ਜਲਦੀ ਹੱਸਦੇ ਖੇਡਦੇ ਦੀਆਂ ਵੀਡੀਓ ਤੁਹਾਨੂੰ ਦਿਖਾਈ ਦੇਣਗੀਆਂ। ਬਸ ਬਾਬਾ ਜੀ ਥੋੜ੍ਹੀ ਮਿਹਰ ਕਰਨ ਤੇ ਮੰਜੇ 'ਚੋਂ ਉੱਠ ਜਾਵਾਂ।
ਕੰਨਾਂ 'ਚ ਆਪਦੇ ਆਪ ਹੀ ਆਵਾਜ਼ਾਂ ਸੁਣੀ ਜਾਂਦੀਆਂ ਨੇ।
ਕਿਵੇਂ?
ਉਹ ਤੂੰ ਹੀ ਕਦੇ ਕੁਛ ਜਿਹਾ ਲੱਗੀ ਜਾਂਦਾ ਵੀ ਹੋ ਰਿਹਾ, ਕਦੇ ਕੁਛ ਜਿਹਾ ਲੱਗੀ ਜਾਂਦਾ।
ਹਾਂ।
ਇੰਨੇ ਹੱਥ ਐ ਮੱਚਣ ਲੱਗ ਰਹੇ ਨੇ, ਜਮੀ ਐ ਕਮਜ਼ੋਰ ਪੈ ਗਏ।
ਹਾਂ, ਕੋਈ ਨਾ ਪੱਤਾ ਪਾਣੀ ਦੀਆਂ ਪੱਟੀਆਂ ਧਰ ਕੇ।
ਹੈਂ?
ਆ ਬੋਤਲ ਲਾ ਕੇ, ਪਤਾ ਨੀ ਗਰਮੈਸ਼ ਨਿਕਲ ਰਹੀ ਹੈ ਅੰਦਰੋਂ, ਹਨਾ।
ਹਾਂ।
ਪਾਣੀ ਦੀਆਂ ਪੱਟੀਆਂ ਧਰ ਕੇ ਉਤਰ ਜੂ ਬੁਖਾਰ। ਦੇ ਲੈ ਕਿੰਨਾ ਬੁਖਾਰ ਚੜੇਗਾ।
ਮੈਨੂੰ ਤਾਂ ਕੱਲੀਆਂ ਤੇਲੀਆਂ ਮੱਚਦੀਆਂ ਦਾ ਤੇ ਅੱਖਾਂ ਮੱਚਦੀਆਂ ਦਾ ਪਤਾ ਲੱਗਦਾ।
ਹੂੰ ਹੂੰ ਅੱਛਾ। ਇਹ ਤਾਂ ਹੁਣ ਉਤਰ ਜੂਗਾ ਪਾਣੀ ਦੀਆਂ ਪੱਟੀਆਂ ਨਾਲ।
ਹੂੰ।
ਠੰਡੀਆਂ ਪੱਟੀਆਂ ਧਰ ਕੇ ਮੈਂ ਕਿਹਾ ਹੁਣ ਉਤਰ ਜੂਗਾ ਇਹ ਤਾਂ।
ਹੂੰ।
ਹਟ ਜਾਣਗੀਆਂ ਥੇਲੀਆਂ ਮੱਚਣੋਂ।
ਇੰਨੀਆਂ ਮੱਚਣ ਲੱਗ ਗਈਆਂ ਤੇਲੀਆਂ।
ਹੋਰ।
ਅੱਜ ਇੰਨੇ ਦਿਨਾਂ ਬਾਅਦ ਸੋਚਿਆ ਮੈਨੇ ਵੀ ਆਪਦੀ ਕੋਈ ਵੀਡੀਓ ਬਣਾ ਕੇ ਛੋਟੀ ਮੋਟੀ ਪਾ ਦਾਂ।
ਹੂੰ। ਚੱਲ ਕੋਈ ਨਾ, ਜਦੋਂ ਅੱਖਾਂ ਹੀ ਨਹੀਂ ਖੁੱਲੀਆਂ ਹੈਗੀਆਂ, ਦੱਸ।
ਹਾਂ, ਵੀ ਫੇਰ ਚਾਹੇ ਇੱਕ ਦੋ ਦਿਨ ਨਹੀਂ ਪਊਗੀ, ਨਹੀਂ ਸਹੀ।
ਹੂੰ।
ਪਰ ਫਿਰ ਮੈਨੂੰ ਹਰ ਰੋਜ਼ ਐਵੇਂ ਹੋ ਜਾਂਦਾ ਵੀ ਸਵੇਰ ਨੂੰ ਸੈੱਟ ਆਊਂਗੀ, ਸਵੇਰੇ ਪਾਊਂ, ਸਵੇਰ ਨੂੰ ਸੈੱਟ ਆਊਂ, ਜਦ ਕਿ ਫੜ ਕੇ ਲਿਆਉਂ।
ਨਾ, ਮੈਂ ਫੋਨ ਤਾਂ ਕਰਿਆ ਤੇ ਮੈਂ ਉਹ ਤਾਂ ਆ ਗਿਆ ਸੀ।
ਅੱਛਾ।
ਗੁ
ਫਿਰ ਮੇਰੀ ਗੱਲ ਸੁਣ, ਜਿੱਥੇ ਅਰਪਿਤ ਲੱਗਿਆ ਹੋਇਆ ਸੰਗਰੂਰ ਜਿਹੜੇ ਸਟੋਰ ਤੇ, ਪਤਾ ਤੈਨੂੰ?
ਉਹ ਤਾਂ ਹੋ ਤੇ ਬਰਨਾਲਾ ਕੈਂਚੀ।
ਫਿਰ ਤੂੰ ਬੱਸ ਤੇ ਜਾਂਦਾ?
ਮੋਟਰਸਾਈਕਲ ਤੇ।
ਫਿਰ ਬਾਈ ਬਣ ਕੇ ਉੱਥੋਂ ਦੀ ਘੁੰਮ ਕੇ ਵਗ ਜੀ।
ਮੈਂ ਆਪਦੇ ਵਾਲੇ ਤੇ ਨਹੀਂ ਜਾਂਦਾ, ਮੈਂ ਉਹਦਾ ਮੈਨੂੰ ਤਾਂ ਆਪ ਉਤਾਰ ਕੇ ਜਾਂਦਾ।
ਅੱਛਾ। ਇਹ ਤਾਂ ਉਹਨਾਂ ਵਾਸਤੇ
ਚਾਬੀ
ਅੱਛਾ, ਉਹ ਤਾਂ ਉਧਰ ਦੀ ਨਹੀਂ ਆਉਂਦਾ ਹੈਗਾ ਸਟੋਰ ਕੋਲ ਦੀ।
ਚਮਚਾ ਹੈ। ਕਿੱਥੇ ਬਣਨਾ?
ਹਾਂ, ਮੈਂ ਤਾਂ
ਇੱਥੇ ਜੇ ਬਣਨਾ ਇਹ ਗੱਲ।
ਗੋਲੂ ਨੇੜੇ ਐ।
ਸਨ ਮੈਂ
ਹੂੰ।
ਉਹਦੇ ਨਾਲ ਜਾਂਦਾ, ਮੈਂ ਤਾਂ ਗੋਲੂ ਨਾਲ ਵਗ ਜਾਂਦਾ।
ਉਹ ਤੇਰੇ ਪੈਰ ਨੀਚੇ ਕੋਈ ਨਹੀਂ, ਚੋਰ ਚੋਰ
ਕਈ ਜਗ੍ਹਾ ਉਹ ਸੋਲਰ ਦੇ ਹੁੰਦਾ।
ਥੋੜੀ ਕਿੰਨੇ ਹੋਣੀ ਦਿੱਲੀ ਤੋਂ ਲਿਆ?
ਹੂੰ।
ਦਿੱਲੀ ਚੋਂ
ਉੱਥੇ ਤਾਂ ਬਚਾ ਬਚਾ ਕੇ ਰੱਖਣੇ ਪੈ ਤੇ ਫੋਨ ਨਿਕਲ ਗਿਆ ਸੀ ਮੇਰਾ।
ਹੈਂ?
ਹੈਂ।
ਇਹਦਾ ਫੋਨ ਕੱਢ ਲੈਣੇ।
ਉੱਥੇ ਤਾਂ ਮੰਮੀ ਕੱਪੜਿਆਂ ਵਾਲੇ ਬੈਗ ਵੀ ਲੈ ਜਾਂਦੇ ਨੇ ਖਿੱਚ ਕੇ।
ਐ ਹੱਥ ਪਾ ਲਿਆ ਮੇਰਾ ਜਦੋਂ ਬ- ਉਹ ਚ ਖੜੇ ਬਾਅਦ ਚ ਤਾਂ ਮੇਰਾ ਫੋਨ ਨਿਕਲ ਗਿਆ।
ਇੱਕ ਵਾਰ ਮੈਂ ਵੀ ਗਈ ਸੀ ਉੱਥੇ, ਇੱਕ ਵਾਰ ਸੱਟ ਨੇ ਤੇ ਕਿਸੇ ਦੇ ਉਮੀ ਮੂਹਰੇ ਕਰਦੇ ਵੀ ਲੈ ਬਾਈ ਲੈ ਜਾ, ਮੈਨੂੰ ਲੱਗਦਾ ਲੈ ਜੂ।
ਨਾ ਗਿਆ ਵਰਤ ਵਰਤ ਗਈ। ਇਹ ਕਿਹੜਾ ਗਿਆ ਹੈਗਾ? ਇਹ ਕਿਹੜਾ ਗਿਆ ਹੈਗਾ?
ਆਏ ਸੀ ਰਿੰਕੂ ਦਾ ਰਿੰਕੂ ਦਾ ਹੀ ਦੇਖ, ਰਿੰਕੂ ਆ ਗਿਆ ਭਾਈ, ਕੱਢ ਲੈਂਦੇ ਯਾਰ।
ਬਈ ਕੱਢ ਲੈ।
ਮੈਂ ਕਹਿ ਦੂੰ, ਮੈਂ ਕਹਿ ਦੂੰਗਾ, ਮੈਂ ਪਾ ਕੇ ਰੱਖਦਾ ਉਹਨਾਂ ਨੂੰ, ਕੱਢ ਲਓ, ਕੋਈ ਚੱਕਰ ਨਹੀਂ।
ਪਹਿਲਾਂ ਮੈਂ ਮੰਦਰ 'ਤੇ ਜਾਂਦੀ, ਮੈਨੂੰ ਵੀ ਬਹੁਤ ਹੁੰਦਾ ਵੀ ਕਾਸ਼ ਮੇਰੀਆਂ ਕੋਈ ਜੁੱਤੀ ਚੱਕ ਕੇ ਲੈ।